ਮੇਰੀ ਗੱਲ ਸੁਣ, ਮਾਫੀ ਦੀ ਤੇ ਕੋਈ ਗੱਲ ਨਹੀਂ ਆ। ਇਹ ਕੰਮ ਤੂੰ YouTube ਤੋਂ ਨਹੀਂ ਸਿੱਖਿਆ, ਅਕਸਰ ਤੇਰੀ ਕੋਈ ਸਹੇਲੀ ਨੇ, ਕੋਈ ਮਾਂ ਨੇ, ਕੋਈ ਇਹਨੇ ਮਾਸੀ ਨੇ ਦੱਸਿਆ ਹੋਊਗਾ ਤੇ ਫੇਰ ਤੂੰ ਇਹ ਕੰਮ ਕੀਤਾ ਵਾ ਕਿ ਇਦਾਂ ਵਸ ਹੁੰਦੀ ਆ ਆਪਣੀ ਸੱਸ।
ਮੈਂ ਆਪਣੀ ਸਹੇਲੀ ਨਾਲ ਗੱਲ ਕੀਤੀ, ਉਹਨੇ ਦੱਸਿਆ ਸੀ।
ਵੇਖ ਲੈ, ਝੂਠ ਫੜਿਆ ਗਿਆ ਕਿ ਨਹੀਂ? ਹੁਣੇ ਕਹਿੰਦੀ ਮੈਂ YouTube ਤੋਂ।
ਜਿੱਦਾਂ ਦੀ ਤੂੰ ਤਾਂ ਉਦਾਂ ਦੀ ਸਹੇਲੀ। ਹੁਣ ਵਿਆਹੀ ਵਰੀ ਆ, ਅਕਲ ਨੂੰ ਹੱਥ ਮਾਰ। ਸਹੇਲੀ ਵੀ ਏਦਾਂ ਹੀ ਕਰਦੀ ਆ ਆਪਣੀ ਸੱਸ ਨਾਲ?
ਜੇ ਸਹੇਲੀ ਨੇ ਵੱਸ 'ਚ ਕੀਤੀ ਹੋਊ ਤੇ ਫੇਰ ਇਹਨੂੰ ਗਾੜੀ ਦੱਸਿਆ ਉਹਨੇ ਕਿ ਆਹ ਕੰਮ ਕਰ।
ਮੈਂ ਮਾਫੀ ਮੰਗ ਲਈ ਹੈ, ਦੁਬਾਰਾ ਨਹੀਂ ਗਲਤੀ ਹੁੰਦੀ।
ਮੈਂ ਤੈਨੂੰ ਇੱਕੋ ਗੱਲ ਕਹਿਤੀ ਆ ਨਾ ਵੀ ਆਪਣੀ ਮਾਂ ਨੂੰ ਸੱਦ ਜੇ ਆ ਘਰ 'ਚ ਰਹਿਣਾ ਵਾ।
ਜੇ ਮੰਮੀ ਆ ਗਏ ਤੇ ਮੰਮੀ ਨੇ ਤੇ ਬਹੁਤ ਬੋਲਣਾ ਹੈ, ਮੰਮੀ ਦਾ ਸੁਭਾਅ ਵੀ ਇਦਾਂ ਦਾ ਹੀ
ਚੱਲ ਚੰਗਾ ਵਾ, ਤੇਰੀਆਂ ਕਰਤੂਤਾਂ ਦਾ ਪਤਾ ਤੇ ਲੱਗ ਜੂ। ਬੋਲਣਾ ਮੰਮੀ ਨੇ। ਜੇ ਤੈਨੂੰ ਮੰਮੀ ਦਾ ਇੰਨਾ ਡਰ ਹੁੰਦਾ ਨਾ ਤੇ ਆ ਕੰਮ ਨਾ ਹੀ ਕਰਦੀ।
ਹੈ। ਹੁਣ ਮੰਮੀ ਨੂੰ ਕਿੱਦਾਂ ਫੋਨ ਕਰਾਂ? ਮੰਮੀ ਤੇ ਮੇਰੀ ਵੀ ਬੜੀ ਗੁੱਸੇ ਵਾਲੀ ਹੈ, ਉਹਨੇ ਤੇ ਝਾੜ ਚੰਬੜ ਮੇਰੀ ਵੀ ਕਰ ਦੇਣੀ ਹੈ। ਮੈਂ ਨਹੀਂ ਕਰਨਾ ਫੋਨ, ਦੋ ਤਿੰਨ ਦਿਨ ਏਦਾਂ ਹੀ ਗੱਲ ਨੂੰ ਟਾਲ ਦਿੰਨੀ ਆ। Lakhbir ਨੂੰ ਕਰਦੀ ਆ ਅੱਗੇ ਕਿ ਡੈਡੀ ਨਾਲ ਗੱਲ ਕਰਨ।